ਡੂਰ ਸਾਹਿਬ ਤੋਂ ਸੰਸਦ ਮੈਂਬਰ ਅਮਰਿਤਪਾਲ ਸਿੰਘ ਦੇ ਭਰਾ ਹਰਪ੍ਰੀਤ ਸਿੰਘ ਨੂੰ ਅੱਜ ਐਨਡੀਪੀਐਸ ਦੇ ਮਾਮਲੇ ਤਹਿਤ ਗ੍ਰਿਫਤਾਰ ਕੀਤਾ ਗਿਆ ਮਾਨ ਸਿੰਘ ਖੜਾ ਜੀ ਮੇਰੇ ਨਾਲੇ ਗੱਲਬਾਤ ਕਰਨਗੇ ਸਰ ਕਿਵੇਂ ਦੇਖ ਰਹੇ ਹੋ ਅਮਰਿਤਪਾਲ ਜੀ ਦਾ ਪ੍ਰਚਾਰ ਇਹ ਕਰ ਰਹੇ ਸੀ ਕਿ ਨਸ਼ੇ ਨੂੰ ਖਤਮ ਕਰਨਾ ਪਰ ਉਹਨਾਂ ਦੇ ਸਕੇ ਭਰਾ ਦੇ ਉੱਪਰ ਐਨਡੀਪੀਐਸ ਦਾ ਪਰਚਾ ਦਰਜ ਕਰ ਲਿਆ ਜਾਂਦਾ ਔਰ ਕਹਿੰਦੇ ਨਸ਼ਾ ਕੰਜ਼ੂਮ ਕਰ ਰਹੇ ਸੀਗੇ ਨਹੀਂ ਮੈਂ ਦੇਖੋ ਇਹ ਜੋ ਮੈਂਬਰ ਪਾਰਲੀਮੈਂਟ ਭਾਈ ਅਮਰਿਤਪਾਲ ਸਿੰਘ ਦੀ ਜੀ ਦੇ ਜੋ ਬ੍ਰਦਰ ਭਾਈ ਹਰਪ੍ਰੀਤ ਸਿੰਘ ਉੱਪਰ ਜੋ ਇਹ ਝੂਠਾ ਪਰਚਾ ਦਰਜ ਕੀਤਾ ਗਿਆ ਉਸ ਨੂੰ ਦੇਖ ਕੇ ਮੈਨੂੰ ਇੱਕ ਉਰਦੂ ਦਾ ਜੋ ਸ਼ੇਰ ਯਾਦ ਆ ਰਿਹਾ ਹੈ ਵੀ ਜੋ تمہارا ਸ਼ਹਿਰ ਤੁਸੀਂ ਹੀ ਮਦਈ ਤੁਸੀਂ ਹੀ ਮੁਨਸਿਫ ਯਕੀਨ ਹੈ ਕਿ ਕਸੂਰ ਹਮਾਰਾ ਨਿਕਲੇਗਾ ਵੀ ਜਿਵੇਂ ਆਮ ਆਦਮੀ ਪਾਰਟੀ ਇੱਕ ਸੱਤਾਧਾਰੀ ਧਿਰ ਹੈ ਸਾਰੀ ਪੁਲਿਸ ਮਸ਼ੀਨਰੀ ਇਹਨਾਂ ਦੇ ਕੋਲ ਹੈ ਇਹ ਜੋ ਚਾਹਣ ਮਰਜੀ ਚਾਹਣ ਉਹਵੇਂ ਕਰ ਸਕਦੇ ਨੇ ਮੈਂ ਤਾਂ ਪਹਿਲਾ ਦੇਖੋ ਐਫ ਆਈ ਆਰ ਨੂੰ ਦੇਖ ਕੇ ਹਾਸਾ ਆ ਰਿਹਾ ਹੈ ਵੀ ਇੱਕ ਜੋ ਨੈਸ਼ਨਲ ਹਾਈਵੇ ਹੁੰਦੀ ਆ ਉਹ ਪਬਲਿਕ ਪਲੇਸ ਹੁੰਦੀ ਐ ਥੋਰੋਫੇਅਰ ਹੁੰਦਾ ਉੱਥੇ ਕਹਿ ਰਹੇ ਨੇ ਵੀ ਜੋ ਇੱਕ ਬੰਦਾ ਗੱਡੀ ਦੇ ਵਿੱਚ ਖਲੋ ਕੇ ਤੇ ਨਸ਼ਾ ਕਰ ਰਿਹਾ ਸੀ ਕਦੇ ਆਪਾਂ ਦੇਖਿਆ ਨਹੀਂ ਹੋਣਾ ਨਾ ਤੁਸੀਂ ਦੇਖਿਆ ਹੋਣਾ ਮੈਂ ਦੇਖਿਆ ਹੋਣਾ ਵੀ ਨੈਸ਼ਨਲ ਹਾਈਵੇ 4 ਲੇਨ ਰੋਡ ਦੇ ਉੱਪਰ ਖੜ ਕੇ ਕੋਈ ਬੰਦਾ ਇਹ ਕਰ ਰਿਹਾ ਹੋਵੇ ਤੇ ਨਾਲ ਦੀ ਨਾਲ ਉੱਥੇ ਮੌਕੇ ਦੇ ਉੱਪਰ ਪੁਲਿਸ ਆ ਰਹੀ ਹੋਵੇ ਜਾਂ ਪੁਲਿਸ ਉੱਥੇ ਗੱਡੀਆਂ ਨੂੰ ਚੈਕਿੰਗ ਕਰ ਰਹੀ ਹੋਵੇ ਖੜੀਆਂ ਗੱਡੀਆਂ ਨੂੰ ਤਾਂ ਦੇਖੋ ਇੱਕ ਕੋਈ ਸ਼ੰਸਾਨ ਜਗ੍ਹਾ ਹੁੰਦੀ ਜਾਂ ਕੋਈ ਕੁਝ ਹੋਰ ਹੁੰਦਾ ਕੋਈ ਗਲੀ ਮਹੱਲਾ ਹੁੰਦਾ ਤਾਂ ਵੀ ਇਹ ਗੱਲ ਕਿਤੇ ਨਾ ਕਿਤੇ ਤੱਕ ਕੁਝ ਸਮਝ ਆ ਸਕਦੀ ਸੀ ਪਰ ਇੱਥੇ ਮੈਂ ਸਮਝ ਇਹੀ ਪਾ ਰਿਹਾ ਕਿ ਭਾਈ ਅਮਰਿਤਪਾਲ ਸਿੰਘ ਦੇ ਚੋਣ ਮੈਨੀਫੈਸਟੋ ਦੇ ਉੱਪਰ ਜਿਸ ਮੁੱਦੇ ਦੇ ਉੱਪਰ ਸਾਰਾ ਪੰਜਾਬ ਇਕੱਠਾ ਹੈ ਉਹ ਹੈ ਨਸ਼ਾ ਮੁਕਤੀ ਦੇ ਅਗੇਂਸਟ ਡਰੱਗ ਅਬਿਊਜ਼ ਤਾਂ ਉਸੇ ਚੀਜ਼ ਨੂੰ ਟਾਰਗੇਟ ਕਰਨ ਦੀ ਖਾਤਰ ਮੈਂ ਕਹੂੰਗਾ ਇਹ ਜਿਹੜਾ ਸਾੜਾ ਸ਼ਰੀਅਤ ਉੱਤਰ ਹੈ ਇਹ ਭਾਈ ਅਮਰਿਤਪਾਲ ਸਿੰਘ ਦੇ ਉਲਟ ਇਹ ਮੈਂ ਕਹੂੰਗਾ ਰਚਿਆ ਗਿਆ ਜੀ ਦੂਜੇ ਪਾਸੇ ਕਿਹਾ ਗਿਆ ਕਿ ਕਹਿੰਦੇ ਵੀਡੀਓਗ੍ਰਾਫੀ ਵੀ ਕਾਫੀ ਉਹਨਾਂ ਦੇ ਕੋਲ ਹੈਗੀ ਹੈਗੀ ਸਬੂਤ ਕਹਿੰਦੇ ਵੀ ਜਿਹੜਾ ਫੋਇਲ ਪੇਪਰ ਹੁੰਦਾ ਜਾਂ ਹੋਰ ਜਿਹੜਾ ਮਟੀਰੀਅਲ ਹੁੰਦਾ ਉਹ ਵੀ ਕਹਿੰਦੇ ਪਾਇਆ ਗਿਆ ਹੈਗਾ ਔਰ ਇੱਕ ਖਾਸ ਗੱਲ ਕਹਿੰਦੇ ਮੈਡੀਕਲ ਰਿਪੋਰਟ ਪੋਜ਼ਿਟਿਵ ਹੈ ਜਿਹੜਾ ਦਾਵਾ ਕੀਤਾ ਜਾਂਦਾ ਨਹੀਂ ਦੇਖੋ ਸਰ ਮੈਂ ਕਹੂੰਗਾ ਇੱਕ ਇਹੋ ਜਿਹਾ ਕੇਸ ਜਿਸ ਦੇ ਵਿੱਚ 3-4 ਗ੍ਰਾਮ ਦੀ ਰਿਕਵਰੀ ਦੇ ਵਿੱਚ ਇੱਕ ਜ਼ਿਲ੍ਹੇ ਦੇ ਐਸਐਸਪੀ ਪ੍ਰੈਸ ਕਾਨਫਰੰਸ ਕਰ ਰਿਹਾ ਹੈ ਤੇ ਉਸ ਪ੍ਰੈਸ ਕਾਨਫਰੰਸ 'ਚ ਇਹ ਵੀ ਕਹਿ ਰਿਹਾ ਮੈਨੂੰ ਪਤਾ ਨਹੀਂ ਵੀ ਕਿਸ ਦਾ ਬ੍ਰਦਰ ਹੈ ਕਿਸ ਦਾ ਬ੍ਰਦਰ ਨਹੀਂ ਹੈ ਤਾਂ ਉੱਥੋਂ ਇਹ ਲੱਗਦਾ ਹੈ ਵੀ ਜੇ ਕਿਤੇ 3-4 ਗ੍ਰਾਮ ਦੇ ਵਿੱਚ ਵੀ ਪੁਲਿਸ ਪ੍ਰੈਸ ਕਾਨਫਰੰਸ ਕਰਨ ਲੱਗ ਪਵੇ ਤਾਂ ਸ਼ਾਮ ਤੱਕ ਜਿਹੜੀ ਮੈਂ ਕਹੂੰਗਾ ਪੁਲਿਸ ਮੁਲਾਜ਼ਮ ਫੀਲਡ 'ਚ ਘੱਟ ਹੋਣਗੇ ਤੇ ਉਹ ਫੇਸਬੁਕ ਤੇ ਜ਼ਿਆਦਾ ਲਾਈਵ ਹੋਇਆ ਕਰਨਗੇ ਤਾਂ ਮੈਂ ਕਹਾਂਗਾ ਵੀ ਕਿਵੇਂ ਇੱਕ ਹਾਇਰ ਪੁਲਿਸ ਅਥਾਰਟिटीज ਨੂੰ ਯੂਜ਼ ਕਰਕੇ ਇਹ ਸਾਰਾ ਕੁਝ ਕੀਤਾ ਗਿਆ ਹੈ 3-4 ਗ੍ਰਾਮ ਰਿਕਵਰੀ ਪਲਾਨਟ ਕਰਨੀ ਕੋਈ ਵੱਡੀ ਗੱਲ ਨਹੀਂ ਹੁੰਦੀ ਇਹ ਤਾਂ ਕੋਈ ਵੈਸੇ ਹੀ ਮੌਜੂਦ ਹੋ ਸਕਦੀ ਹੈ ਕਿਸੇ ਪੁਲਿਸ ਮਲਾਜ਼ਮ ਕੋਲੇ ਕਿਤੋਂ ਮੈਡੀਕਲ ਮੈਡੀਕਲ ਰਿਪੋਰਟ ਪੋਜ਼ਿਟਿਵ ਆਉਣੀ ਹੋ ਸਕਦੀ ਹੈ ਕਿ ਗੜਬੜੀ ਹੋ ਜੇ ਨਹੀਂ ਦੇਖੋ ਮੈਂ ਬੜੀਆਂ ਮੈਡੀਕਲ ਰਿਪੋਰਟਾਂ ਵੀ ਜੋ ਦੇਖੀਆਂ ਨੇ ਐਂਡੀਪੀਐਸ ਐਕਟ ਦੇ ਵਿੱਚ ਡੋਪ ਟੈਸਟ ਹੁੰਦਾ ਜੋ ਦਫਾ 27 ਐਂਡੀਪੀਐਸ ਲਾਉਂਦੇ ਨੇ ਉਹਦੇ ਉੱਪਰ ਕੋਈ ਲੰਮੀ ਚੌੜੀ ਗੱਲ ਨਹੀਂ ਲਿਖੀ ਹੁੰਦੀ ਇੱਕ ਲਾਲ ਪੈਨ ਦੇ ਨਾਲ ਪਲਸ ਕਰਕੇ ਵੀ ਪੋਜ਼ਿਟਿਵ ਲਿਖਿਆ ਹੁੰਦਾ ਹੈ ਜਾਂ ਲਾਲ ਪੈਨ ਦੇ ਨਾਲ ਮਾਈਨਸ ਪਾ ਕੇ ਵੀ ਨੈਗੇਟਿਵ ਲਿਖਿਆ ਹੁੰਦਾ ਹੈ ਤਾਂ ਉਹਦਾ ਬੜਾ ਕੁਝ ਸਿੰਪਲ ਜੀ ਗੱਲ ਹੁੰਦੀ ਹੈ ਜਿਵੇਂ ਮਰਜ਼ੀ ਲਿਖ ਦੇਣੋ ਤਾਂ ਜਦੋਂ ਇੱਕ ਜ਼ਿਲ੍ਹੇ ਦਾ ਐਸਐਸਪੀ ਹੀ ਇੱਕ ਪ੍ਰੈਸ ਕਾਨਫਰੰਸ 3-4 ਗ੍ਰਾਮ ਦੀ ਰਿਕਵਰੀ ਦੇ ਵਿੱਚ ਪ੍ਰੈਸ ਕਾਨਫਰੰਸ ਲੱਗ ਕਰਨ ਲੱਗ ਪਵੇ ਤਾਂ ਮੇਰੇ ਹਿਸਾਬ ਨਾਲ ਸਾਰਾ ਕੁਝ ਕ੍ਰਿਸਟਲ ਕਲੀਅਰ ਹੋ ਜਾਂਦਾ ਹੈ ਵੀ ਬਹੁਤ ਵੱਡੇ ਜਿਹੜੇ ਪੁਲਿਸ ਦੇ ਅਧਿਕਾਰੀ ਨੇ ਉਹ ਇਨਵੋਲਡ ਨੇ ਇਸ ਚੀਜ਼ ਦੇ ਵਿੱਚ ਉੱਪਰ ਜਿਹੜੀ ਪਾਵਰ ਬੈਠੀ ਹੈ ਜੋ ਮੁੱਖ ਮੰਤਰੀ ਲੈਵਲ ਦੀ ਹੈ ਮੰਤਰੀ ਲੈਵਲ ਦੀ ਹੋ ਸਕਦੀ ਹੈ ਉਹਨਾਂ ਦੇ ਇਸ਼ਾਰਿਆਂ ਦੇ ਉੱਪਰ ਇੱਕ ਮੈਂ ਕਹੂੰਗਾ ਇਹ ਸਾਰਾ ਕੁਝ ਕੀਤਾ ਗਿਆ ਜੀ ਤੁਹਾਡੀ ਪਰਿਵਾਰ ਨਾਲ ਗੱਲਬਾਤ ਹੋਈ ਹੈ ਪਰਿਵਾਰ ਦਾ ਕੀ ਕਹਿਣਾ ਕਿਉਂਕਿ ਘਰ ਦੇ ਵਿੱਚ ਬੰਦਾ ਜਦੋਂ ਰਹਿੰਦਾ ਕਈ ਵਾਰੀ ਚਲੋ ਹੁੰਦਾ ਕੋਈ ਜ਼ਰੂਰੀ ਨਹੀਂ ਕਿ ਤੁਸੀਂ ਨਸ਼ੇ ਦੇ ਖਿਲਾਫ ਲੜ ਰਹੇ ਹੋ ਤੁਹਾਡਾ ਭਰਾ ਸਹੀ ਹੋਵੇ ਮੈਂ ਲੜ ਰਿਹਾ ਮੇਰਾ ਭਰਾ ਸਹੀ ਹੋਵੇ ਪਰਿਵਾਰ ਕੀ ਕਹਿ ਰਿਹਾਗਾ ਨਹੀਂ ਦੇਖੋ ਪਰਿਵਾਰ ਤਾਂ ਕਹਿ ਰਿਹਾ ਵੀ ਦੇਖੋ ਭਾਈ ਹਰਪ੍ਰੀਤ ਸਿੰਘ ਕਦੇ ਘਰ ਤੋਂ ਬਾਹਰ ਹੀ ਬਹੁਤ ਘਟ ਜਾਂਦੇ ਨੇ ਕੋਈ ਬਹੁਤ ਹੀ ਕੋਈ ਕੰਮ ਕੋਈ ਐਸਾ ਕੋਈ ਬਹੁਤ ਨਾਮ ਬਰਾਬਰ ਹੀ ਹੁੰਦਾ ਤੇ ਉਹ ਕੱਲ ਕੋਈ ਰਈਏ ਮੰਡੀ ਕੰਮ ਸੀ ਸ਼ਾਮ ਨੂੰ ਤੇ ਉੱਥੇ ਰਈਏ ਮੰਡੀ ਤੱਕ ਜਾਣਾ ਸੀ ਜਦੋਂ ਕੋਈ 15 20 ਮੈਂ ਅੱਧੇ ਘੰਟੇ ਬਾਅਦ ਉਹ ਘਰੇ ਨਹੀਂ ਆਏ ਤਾਂ ਉਸ ਤੋਂ ਬਾਅਦ ਵਿੱਚ ਜੋ ਪਰਿਵਾਰ ਨੂੰ ਕਾਫੀ ਟੈਨਸ਼ਨ ਪਈ ਫੋਨ ਵੀ ਸਵਿਚ ਆਫ ਆ ਰਿਹਾ ਸੀ ਤਾਂ ਉਸ ਤੋਂ ਬਾਅਦ ਜੋ ਉਹਨਾਂ ਨੇ ਮਿਸਿੰਗ ਰਿਪੋਰਟ ਜੋ ਲਿਖਾਉਣ ਬਾਰੇ ਵੀ ਸੋਚਿਆ ਤੇ ਉਹ ਗਏ ਵੀ ਉੱਥੇ ਫਿਰ ਉਹਨਾਂ ਨੇ ਕਹਿਤਾ ਨਹੀਂ ਚਲੋ ਸ਼ਾਮ ਨੂੰ ਆ ਜਾਣਗੇ ਸਵੇਰੇ ਆ ਜਾਣਗੇ ਇੱਕ ਵਾਰੀ ਆਪਾਂ ਆਪ ਲੱਭਣ ਜਾਈਏ ਤੇ ਸਵੇਰੇ ਪਤਾ ਲੱਗਿਆ ਵੀ ਇਹ ਝੂਠਾ ਪਰਚਾ ਦਰਜ ਕਰ ਦਿੱਤਾ ਜੀ ਹੁਣ ਅਗਲਾ ਲੀਗਲ ਐਂਗਲ ਤੁਹਾਡਾ ਕੀ ਰਹਿਣ ਵਾਲਾ ਇਸ ਮਾਮਲੇ ਦੇ ਵਿੱਚ ਦੇਖੋ ਲੀਗਲ ਐਂਗਲ ਤਾਂ ਇਹੀ ਹੈ ਵੀ ਕੋਈ 2-4 ਗ੍ਰਾਮ ਦੀ ਰਿਕਵਰੀ ਪਲਾਂਟ ਕੀਤੀ ਹੈ ਪੁਲਿਸ ਨੇ ਤਾਂ ਉਸ ਦੇ ਵਿੱਚ ਕੀ ਹੈ ਜੋ ਸੈਸ਼ਨ ਕੋਰਟ ਤੋਂ ਜਮਾਨਤ ਹੋ ਜਾਣੀ ਚਾਹੀਦੀ ਹੈ ਨਾਨ ਕਮਰਸ਼ੀਅਲ ਕੁਆਂਟੀਟੀ ਹੈ ਇਹ ਜੋ ਸਾਰਾ ਪ੍ਰੋਸੀਜਰ ਐ ਅਡਾਪਟ ਕਰਾਂਗੇ ਤੇ ਮੇਰੇ ਹਿਸਾਬ ਨਾਲ ਬੜੀ ਛੇਤੀ ਜੋ ਬੇਲ ਹੋ ਜਾਣੀ ਚਾਹੀਦੀ ਹੈ ਕੈਮਰਾਮੈਨ ਗੁਰਜੰਟ ਦੇ ਨਾਲ ਰੋਹਿਤ ਬੰਸਲ ਜੀ ਮੀਡੀਆ ਚੰਡੀਗੜ੍ਹ